ਸੀ। ਸਾਰੀ ਗਲੀ ਨਾ ਲੂਜ ਮੋਸ਼ਨਾਂ ਨਾਲ ਪਈ ਹੋਈ ਹੈ। ਸਾਰੇ ਬਿਮਾਰ ਨੇ, ਥਾਂ ਥਾਂ ਤੋਂ ਪੈਪ ਟੁੱਟੇ ਹੋਏ ਨੇ। ਕਿਸੇ ਨੇ ਵੀ ਪੈਪ ਦਾ ਉਹ ਨਹੀਂ ਕੋਈ ਇਨਕੁਆਇਰੀ ਕਰਨ ਆਇਆ ਹੈਗਾ ਵੀ ਕਿਉਂ ਟੁੱਟੇ ਨੇ।
ਜਿਹੜੇ ਟੁੱਟੇ ਹੋਏ ਪੈਪ ਦੀ ਤੁਸੀਂ ਗੱਲ ਕਰ ਰਹੇ ਹੋ, ਕਦੋਂ ਕਦੋਂ ਤੁਸੀਂ ਦੇਖੇ ਨੇ ਟੁੱਟੇ ਹੋਏ ਪੈਪ ਇਹ?
ਹਾਂਜੀ। ਉਹ ਸਾਡੇ ਖੁਦ ਬੂਹੇ ਅੱਗੇ ਟੁੱਟੇ ਨੇ, 4-5 ਮਹੀਨੇ ਹੋ ਗਏ ਨੇ।
ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ SAMANA HULCHAL NEWS, SAMANA HULCHAL TV ਦੇਖ ਰਹੇ ਹੋ ਤੇ ਅੱਜ ਅਸੀਂ ਮਸਲਾ ਲੈ ਕੇ ਪਹੁੰਚਿਆ ਕਿ ਵਾਰਡ ਨੰਬਰ 19 ਮਹਾਵੀਰ ਮੰਦਿਰ ਮੱਛੀਅੱਟਾ ਚੌਂਕ ਦੇ ਵਿੱਚ ਇੰਨਾ ਗੰਦਾ ਪਾਣੀ ਆ ਰਿਹਾ ਹੈ, ਬਦਬੂ ਵਾਲਾ ਪਾਣੀ ਆ ਰਿਹਾ, ਨਾ ਉਹਦੇ ਨਾਲ ਨਹਾਇਆ ਜਾ ਰਿਹਾ ਤੇ ਨਾ ਉਹਨੂੰ ਪੀਤਾ ਜਾ ਰਿਹਾ। ਦੇਖਣ ਲਾਇਕ ਵੀ ਪਾਣੀ ਨਹੀਂ ਹੈ। ਤੇ ਜਿਹੜੇ ਮਹੱਲਾ ਵਾਸੀ 15-20 ਦਿਨ ਤੋਂ ਜਿਹੜਾ ਗੁਜ਼ਾਰਾ ਕਰ ਰਹੇ ਨੇ, ਨਾਲ ਹੀ ਪ੍ਰਾਚੀਨ ਵੀਰ ਹਨੂਮਾਨ ਮੰਦਿਰ ਹੈ, ਉੱਥੋਂ ਪਾਣੀ ਲਿਆ ਕੇ ਆਪਣਾ ਗੁਜ਼ਾਰਾ ਕਰ ਰਹੇ ਨੇ ਤੇ ਮਜਬੂਰ ਵੀ ਨੇ, ਬਾਲਟੀਆਂ ਚੱਕ ਕੇ ਲਿਆਂਦੇ ਨੇ ਤੇ ਲਿਆਂਦੇ ਦੇਖੇ ਵੀ ਜਾ ਰਹੇ ਨੇ। ਤੇ ਉਹਨਾਂ ਨੇ ਪ੍ਰਸ਼ਾਸਨ ਦੇ ਅਧਿਕਾਰੀਆਂ ਤੱਕ ਮੰਗ ਕੀਤੀ ਹੈ 15-20 ਦਿਨ ਤੋਂ, ਪਰ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਉਹਦੀ ਸਾਰ ਲੈਣ ਨਹੀਂ ਆਇਆ, ਨਾ ਹੀ ਕੋਈ ਐਮਸੀ ਆਇਆ। ਉਹਨਾਂ ਨੇ ਕਿਹਾ ਕਿ ਵੀ ਇਸ ਵੱਲ ਗੌਰ ਕੀਤੀ ਜਾਵੇ, ਇਹ ਨਾ ਹੋਵੇ ਕਿ ਵੀ ਦੇਖੋ 15-20 ਦਿਨ ਤੋਂ ਜਿਹੜੇ ਮਰੀਜ਼ ਬਿਮਾਰ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ ਵੀ ਬਿਮਾਰ ਨੇ ਤੇ ਮਹਿੰਗੇ ਮੱਧ ਵਰਗ ਪਰਿਵਾਰ ਨੇ, ਉਹ ਕਿੰਨੀਆਂ ਕੁ ਦਵਾਈਆਂ ਲੈਣਗੇ ਤੇ ਬਿਮਾਰ ਤਾਂ ਜਿਹੜੇ ਨੇ ਹੈਗੇ ਨੇ ਤੇ ਉਹ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਣ ਨੂੰ ਮਜਬੂਰ ਨੇ। ਉਹਨਾਂ ਹੁਣ ਐਮਐਲਏ ਸਾਹਿਬ ਚੇਤਨ ਸਿੰਘ ਜੌੜਾ ਮਾਜਰਾ ਨੂੰ ਤੇ ਵਾਰਡ ਦੇ ਐਮਸੀ ਨੂੰ ਮੈਸੇਜ ਲਾਇਆ ਕਿ ਵੀ ਸਾਡੀ ਵਾਰਡ ਵੱਲ ਗੌਰ ਕੀਤੀ ਜਾਵੇ। ਵੋਟਾਂ ਲੈਣ ਵੇਲੇ ਤਾਂ ਅਧਿਕਾਰੀ ਜ਼ਰੂਰ ਆਉਂਦੇ ਨੇ ਤੇ ਹੁਣ ਸਾਡੀ ਵਾਰਡ ਵੱਲ ਕਿਉਂ ਨਹੀਂ ਗੌਰ ਕੀਤਾ ਜਾ ਰਿਹਾ, ਕਿਉਂ ਨਹੀਂ ਧਿਆਨ ਕੀਤਾ ਜਾ ਰਿਹਾ? ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਲੋੜ ਆ ਇਸ ਵੱਲ ਧਿਆਨ ਦੇਣ ਦੀ। ਦੇਖਣਗੇ ਵੀ ਮਜਬੂਰੀ ਬਸ ਉਹਨਾਂ ਨੇ ਹਾਰ ਕੇ ਅੱਜ ਸਾਨੂੰ ਮੀਡੀਆ ਨੂੰ ਸੂਚਿਤ ਕੀਤਾ। ਤੁਸੀਂ ਆਪਣੀ ਜਿਹੜੀ ਆਵਾਜ਼ ਹੈ, ਸਾਡੀ ਆਵਾਜ਼ ਹੈ, ਤੁਸੀਂ ਕਿ ਵੀ ਐਮਐਲਏ ਸਾਹਿਬ ਤੱਕ ਜਾਂ ਨਗਰ ਕੌਂਸਲ ਦੇ ਈਓ ਸਾਹਿਬ ਤੱਕ ਪਹੁੰਚਾਓ, ਉਹ ਦੇਖਣ। ਗੰਦਾ ਪਾਣੀ ਪੀਣ ਨੂੰ ਮਜਬੂਰ ਨੇ, ਮਜਬੂਰ ਤਾਂ ਕੀ ਨੇ, ਪੀਤਣ ਦੇਖਣ ਨੂੰ ਵੀ ਦਿਲ ਨਹੀਂ ਕਰਦਾ। ਤੇ ਨਾਲ ਹੀ ਹਨੂਮਾਨ ਮੰਦਿਰ ਤੋਂ ਪਾਣੀ ਲਿਆ ਰਹੇ ਨੇ ਤੇ ਕਈਆਂ ਵਾਸੀਆਂ ਨੇ ਦੱਸਿਆ ਕਿ ਵੀ ਜਿਹੜਾ ਆਰਓ ਵਾਲਾ ਪਾਣੀ ਇੱਕ ਦੂਜੇ ਦੇ ਘਰਾਂ ਦੇ ਵਿੱਚੋਂ ਲਿਆ ਕੇ ਵਰਤੋਂ ਕਰ ਰਹੇ ਨੇ। ਹੁਣ ਦੇਖਦੇ ਹਾਂ ਇਸ ਵੱਲ ਪ੍ਰਸ਼ਾਸਨ ਕਿੰਨੀ ਕੁ ਗੌਰ ਕਰਦਾ ਤੇ ਕਿੰਨੀ ਕੁ ਇਸ ਵੱਲ ਧਿਆਨ ਦਿੰਦਾ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਵੀ ਕਈ ਥਾਂ ਤੋਂ ਪਾਈਪਾਂ ਟੁੱਟੀਆਂ ਹੋਈਆਂ ਨੇ, ਪਾਈਪਾਂ ਟੁੱਟੀਆਂ ਹੋਈਆਂ ਨੇ, ਜਦੋਂ ਟੁੱਲੂ ਪੰਪ ਦਾ ਪ੍ਰੈਸ਼ਰ ਪੈਂਦਾ ਤਾਂ ਉੱਥੋਂ ਗੰਦਾ ਪਾਣੀ ਖਿੱਚਦਾ ਹੈ। ਉਹ ਜਿਹੜਾ ਗੰਦਾ ਪਾਣੀ ਖਿੱਚਦਾ ਤਾਂ ਉਹ ਘਰਾਂ ਦੇ ਵਿੱਚ ਜਾਂਦਾ ਤੇ ਉਹੀ ਪਾਣੀ ਨੂੰ ਭੁੱਲ ਭੁਲੇਖੇ ਨਾਲ ਵੀ ਜਿਨ੍ਹਾਂ ਨੇ ਪਹਿਲਾਂ 15-20 ਦਿਨ ਪਹਿਲਾਂ ਪੀ ਲਿਆ ਜਾਂ ਭੁਲੇਖੇ ਨਾਲ ਪੀ ਲਿਆ, ਕਿਵੇਂ ਵੀ ਕਿਸੇ ਵੀ ਤਰ੍ਹਾਂ, ਹੁਣ ਅੱਖਾਂ ਦੇਖੀ ਮੱਖੀ ਨਹੀਂ ਖਾਧੀ ਜਾਂਦੀ, ਕਿਉਂਕਿ ਹੁਣ ਉਹਨਾਂ ਨੂੰ ਪਤਾ ਹੈ ਪਾਣੀ ਖਰਾਬ ਹੈ, ਇਸ ਵਾਰ ਜਲਦੀ ਗੌਰ ਕੀਤੀ ਜਾਵੇ। ਇਹ ਤਾਂ ਹੁਣ ਸਮਾਂ ਹੀ ਦੱਸੇਗਾ ਕਦੋਂ ਗੌਰ ਕਰਦੇ ਨੇ ਤੇ ਹੋਰ ਕਿੰਨੇ ਕੁ ਜਿਹੜੇ ਬਿਮਾਰ ਮਰੀਜ਼ ਪ੍ਰਸ਼ਾਸਨ ਦੇਖਣਾ ਚਾਹੁੰਦਾ ਹੈ, ਉਹ ਤਾਂ ਹੁਣ ਵਕਤ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਅਸੀਂ ਸਾਰੀ ਗਲੀ ਨਾ ਲੂਜ ਮੋਸ਼ਨਾਂ ਨਾਲ ਪਈ ਹੋਈ ਹੈ। ਸਾਰੇ ਬਿਮਾਰ ਨੇ, ਥਾਂ ਥਾਂ ਤੋਂ ਪੈਪ ਟੁੱਟੇ ਹੋਏ ਨੇ। ਕਿਸੇ ਨੇ ਵੀ ਪੈਪ ਦਾ ਉਹ ਨਹੀਂ ਕੋਈ ਇਨਕੁਆਇਰੀ ਕਰਨ ਆਇਆ ਹੈਗਾ ਵੀ ਕਿਉਂ ਟੁੱਟੇ ਨੇ।
ਜਿਹੜੇ ਟੁੱਟੇ ਹੋਏ ਪੈਪ ਦੀ ਤੁਸੀਂ ਗੱਲ ਕਰ ਰਹੇ ਹੋ, ਕਦੋਂ ਕਦੋਂ ਤੁਸੀਂ ਦੇਖੇ ਨੇ ਟੁੱਟੇ ਹੋਏ ਪੈਪ ਇਹ?
ਹਾਂਜੀ। ਉਹ ਸਾਡੇ ਖੁਦ ਬੂਹੇ ਅੱਗੇ ਟੁੱਟੇ ਨੇ, 4-5 ਮਹੀਨੇ ਹੋ ਗਏ ਨੇ, ਕੋਈ ਆ ਹੀ ਨਹੀਂ ਰਿਹਾ। ਇਸ ਗਲੀ 'ਚ ਤਕਰੀਬਨ 3-4 ਪੈਪ ਟੁੱਟੇ ਹੋਏ ਨੇ, ਕੋਈ ਆਂਦਾ ਹੀ ਨਹੀਂ।
ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹਨਾਂ ਦੇ ਧਿਆਨ ਚ ਲਿਆਂਦਾ ਹੈ?
ਉਹ ਜਿਹੜਾ ਸਾਡੇ ਗਲੀ ਦਾ ਬਣਿਆ ਹੈ ਵੀ ਪ੍ਰਧਾਨ ਹੈ, ਕੌਣ ਐਮਸੀ ਹੈ, ਉਹ ਦੋ ਤਿੰਨ ਵਾਰੀ ਮੂਵੀ ਬਣਾ ਕੇ ਲੈ ਗਿਆ।
ਜੀ।
ਉਹ ਅੱਗੋਂ ਪਤਾ ਨਹੀਂ ਉਹ ਅੱਗੇ ਪਾਉਂਦਾ ਜਾਂ ਨਹੀਂ ਪਾਉਂਦਾ, ਸਾਨੂੰ ਕੁਝ ਨਹੀਂ ਪਤਾ ਹੈਗਾ।
ਕੋਈ
ਪਾਣੀ ਵਧੀਆ ਨਾ, ਕੱਲ ਇੰਨੀ ਸਮੈਲ ਆ ਰਹੀ, ਮੈਂ ਕਿਹਾ, ਮੈਂ ਕੱਲ ਕਿਹਾ ਵੀ ਮੈਂ ਫਰਨੈਲ ਨਾਲ ਬਾਥਰੂਮ ਧੋਤੇ ਨੇ, ਮੁਸ਼ਕ ਕਿੱਥੋਂ ਆ ਰਹੀ ਹੈ?
ਲੈਟਰਿਨ ਵਾਲਾ ਪਾਣੀ ਆ ਰਿਹਾ ਜੀ ਸਾਰਾ।
ਦੇਖਿਆ ਤੇ ਉਹ ਟੂਟੀ ਵਿੱਚੋਂ ਪਾਣੀ ਆ ਰਿਹਾ।
ਸਾਰਾ ਮਹੱਲਾ
ਇੰਨਾ ਗੰਦਾ ਪਾਣੀ ਆ ਰਿਹਾ ਜਿਵੇਂ ਲੈਟਰਿੰਗ ਹੁੰਦੀ ਹੈ।
ਵਾਲਾ ਪਾਣੀ ਆ ਰਿਹਾ ਹੈ, ਸੀਵਰੇਜ ਵਾਲਾ ਪੀਲਾ ਪਾਣੀ ਐਨ ਗਾੜਾ।
ਉਦੋਂ ਦੇ ਅਸੀਂ ਮੰਜੀਆਂ ਤੇ ਪਏ ਆ, ਸਾਰੇ ਬਿਮਾਰ ਪਏ ਆ।
ਬੱਚੇ ਬੱਚੇ ਢਿੱਲੇ।
ਗੰਦਾ ਪਾਣੀ ਐਵੇਂ ਵੀ ਲੂਜ ਮੋਸ਼ਨਾਂ ਨਾਲ ਹੀ ਸਾਰੇ ਪਏ ਨੇ ਨਾ, ਬੁਰਾ ਹਾਲ ਹੈ, ਮਰੀਜ਼ ਬਣੇ ਪਏ ਨੇ। ਸਾਡੀ ਗਲੀ ਜਾ ਕੇ ਵੇਖੋ ਸਾਰੀ।
ਜੀ।
ਤੇ ਜਿੱਥੋਂ ਪੈਪ ਟੁੱਟੇ ਨੇ, ਬੇਸ਼ੱਕ ਉਹਦੀ ਵੀ ਜਾ ਕੇ ਮੂਵੀ ਬਣਾ।
ਕੋਈ ਅਧਿਕਾਰੀ ਚੈੱਕ ਕਰਨ ਨਹੀਂ ਆਇਆ ਜੀ?
ਆਏ ਹੀ ਨਹੀਂ, ਕੋਈ ਨਹੀਂ ਆਇਆ ਹੈਗਾ।
20 ਦਿਨ ਹੋ ਗਏ ਨੇ, ਦੇਖੋ ਪਾਣੀ ਗੰਦੇ ਤੋਂ ਗੰਦਾ ਆ ਰਿਹਾ ਹੈ। ਕਈ ਵਾਰੀ ਤਾਂ ਐਨ ਫਲੱਸ਼ ਵਰਗਾ ਪੀਲਾ ਆਉਂਦਾ ਹੈ, ਕਈ ਵਾਰੀ ਮਿੱਟੀ ਵਰਗਾ ਮੈਲਾ ਆਉਂਦਾ ਹੈ, ਕਈ ਵਾਰੀ ਸੁਆ ਵਰਗਾ ਇਸ ਤਰ੍ਹਾਂ ਕਲਰ ਆਉਂਦਾ ਹੈ ਮਤਲਬ। ਤੇ ਪੇਟ ਸਾਡੇ ਸਾਰਿਆਂ ਦੇ ਖਰਾਬ ਹੋ ਰਹੇ ਨੇ ਵਾਰੀ ਵਾਰੀ। ਅਸੀਂ 16-17 ਦਿਨ ਹੋ ਗਏ ਬਾਹਰੋਂ ਪਾਣੀ ਲਿਆ ਕੇ ਪੀ ਕੇ, ਸਮਰਸੀਬਲ ਦਾ ਲਿਆ ਕੇ ਮਤਲਬ ਭਰ ਕੇ ਪੀ ਰਹੇ ਹਾਂ। ਮੰਦਰ ਵਾਲਾ ਪਾਣੀ ਲਿਆਉਂਦੇ ਹਾਂ, ਨਾ ਸਾਡੇ ਕੋਲ ਜੇ ਚੱਕਿਆ ਜਾਵੇ ਨਾ ਚੱਕਿਆ, ਔਖੇ ਸੌਖੇ ਹੋ ਕੇ ਉੱਥੋਂ ਭਰ ਕੇ ਆਉਂਦੇ ਹਾਂ ਤਾਂ ਪਾਣੀ ਅਸੀਂ ਵਰਤਦੇ ਹਾਂ, ਗੁਜ਼ਾਰਾ ਕਰ ਰਹੇ ਹਾਂ ਅਸੀਂ ਬਹੁਤ ਮੁਸ਼ਕਿਲ ਨਾਲ।
ਕਿ ਵੀ ਆਪਣਾ ਗੁਜ਼ਾਰਾ ਕਰ ਰਹੇ ਹੋ,
ਸਾਡਾ ਕਿੰਨਾ ਦਿਨ ਭਰਿਆ ਜਾ ਸਕਦਾ?
ਪਰ ਕਿੰਨੇ ਦਿਨ ਭਰਿਆ ਜਾ ਸਕਦਾ ਜੀ?
ਲਾ ਲਓ 15-20 ਦਿਨ ਤਾਂ ਹੋ ਗਏ ਸਾਨੂੰ ਬਾਹਰੋਂ ਭਰਦੇ। ਵਜਨ ਵੀ ਤਾਂ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਕਿਹੜਾ ਚੱਕੇ ਜਾਂਦੇ ਨੇ।
ਨਹੀਂ ਨਹੀਂ ਨਹੀਂ,
ਵਜਨ ਚੱਕ ਕੇ ਵੀ ਅਸੀਂ ਤਾਂ ਗੋਡੇ ਸਾਡੇ ਉਹ ਹੋਏ ਪਏ ਨੇ। ਇਸ ਕਰਕੇ ਕਿਰਪਾ ਕਰਕੇ ਇੱਥੇ ਮਤਲਬ ਦੇਖਿਆ ਜਾਵੇ, ਜਿਵੇਂ ਵੀ ਹੈ, ਜਿੱਥੋਂ ਵੀ ਨੁਕਸਾ ਕੱਢਿਆ ਜਾਵੇ। ਸਾਡੀ ਦੀਵਾਰ ਦੇ ਨਾਲ ਵੀ ਇੱਥੋਂ ਟੁੱਟਿਆ ਪਿਆ ਕੋਈ ਪਾਈਪ, ਉੱਥੋਂ ਪਾਣੀ ਵਗਦਾ ਹੈ ਰੋਜ਼। ਮਹੀਨਾ ਹੋ ਗਿਆ ਉੱਥੋਂ ਪਾਈਪ ਟੁੱਟਿਆ ਪਿਆ ਹੈ। ਤੇ ਦੋ ਤਿੰਨ ਜਣੇ ਆਏ ਨੇ, ਉਹਨੂੰ ਕਿਹਾ, ਉਹਨਾਂ ਨੇ ਕਿਸੇ ਨੇ ਗੌਰ ਨਹੀਂ ਕੀਤੀ। ਮਤਲਬ ਇੱਥੇ ਵੀ ਆ ਕੇ ਦੇਖਣ ਵੀ ਕਿਵੇਂ ਪਾਣੀ ਵਰਗ ਕਿਹੜਾ ਹੈ, ਫਲੱਸ਼ ਦਾ ਹੈ, ਟੂਟੀ ਦਾ ਹੈ, ਕਿਹੜਾ, ਆ ਕੇ ਚੈੱਕ ਕਰਨ।
ਤੁਹਾਡੀ ਵਾਰਡ ਦਾ ਜਿਹੜਾ ਐਮਸੀ ਹੈ ਉਹਦੇ ਧਿਆਨ ਚ ਲਿਆਂਦਾ ਹੈ?
ਅਸੀਂ ਤਾਂ ਕੰਪਲੀਟ ਬਸ ਇੱਥੇ ਪਟਵਾਰੀ ਨੇ ਕਰਾਈ ਹੈ ਜਿਵੇਂ।
ਸਾਨੂੰ ਤਾਂ ਐਮਸੀ ਦਾ ਹੀ ਨਹੀਂ ਪਤਾ ਕਿਹੜਾ ਹੈ।
ਕੋਈ ਐਮਸੀ ਵੀ ਨਹੀਂ ਆਇਆ ਕੋਈ ਇੱਧਰ?
ਨਾ ਨਾ, ਕੋਈ ਨਹੀਂ ਆਇਆ।
ਓਕੇ ਓਕੇ
ਪਟਵਾਰੀ ਨੂੰ ਕਿਹਾ ਸੀ, ਉਹ ਕਹਿ ਰਹੇ ਸੀ ਅਸੀਂ ਕਮੇਟੀ ਜਾ ਕੇ ਕੰਪਲੀਟ ਕਰਾਏ ਹਾਂ, ਕਹਿੰਦੇ ਆਣਗੇ ਦੇਖਣ, ਫਿਰ ਕੋਈ ਆਇਆ ਹੀ ਨਹੀਂ ਦੇਖਣ ਮੁੜ ਕੇ।
ਜੀ।
ਹਾਂਜੀ, ਬਸ ਇਹੀ ਪਲੀਜ਼ ਵੀ ਕਿਰਪਾ ਕਰਕੇ ਇਹੀ ਸਾਡੀ ਦੇਖਭਾਲ ਕੀਤੀ ਜਾਵੇ।
ਇੱਕ ਦਿਨ ਆਏ ਸੀ, ਸਾਫ਼ ਆ ਰਿਹਾ ਸੀ ਉਸ ਦਿਨ ਪਾਣੀ।
ਇੱਕ ਦਿਨ ਆਏ ਆ ਤੇ ਉਹ ਵੀ ਫਿਰ ਸਾਫ਼ ਵੀ ਆਂਦਾ ਤੇ ਉਹ ਵੀ ਸਮੈਲ ਹੁੰਦੀ ਹੈ ਵਿੱਚ ਪਾਣੀ ਵਿੱਚ।
ਉਸ ਦਿਨ ਸਾਫ਼ ਆ ਰਿਹਾ ਸੀ ਪਾਣੀ, ਉਹ ਫਿਰ ਚਲੇ ਗਏ ਸੀ।
ਜੇ ਸਾਫ਼ ਆਵੇ ਨਾ ਤਾਂ ਵੀ ਸਮੈਲ ਹੈਗੀ ਪਾਣੀ ਵਿੱਚ।
ਉਸ ਤੋਂ ਬਾਅਦ ਨਹੀਂ।
ਕਈ ਵਾਰੀ ਪੀਲਾ, ਕਈ ਵਾਰੀ ਜਿਵੇਂ ਤੁਹਾਨੂੰ ਦੱਸਿਆ, ਕਈ ਵਾਰੀ ਕਿਵੇਂ, ਕਈ ਵਾਰੀ ਕਿਵੇਂ, ਕਈ ਵਾਰੀ ਸਾਫ਼ ਵੀ ਆ ਜਾਂਦਾ।
ਠੀਕ ਹੈ।
ਪ੍ਰੈਸ਼ਰ ਪੈਂਦਾ ਜਦੋਂ ਪੂਰਾ, ਫਿਰ ਤਾਂ ਐਨ ਫਲੱਸ਼ ਵਰਗਾ ਆਉਂਦਾ।
ਔਰ ਜਦੋਂ ਟੁੱਲੂ ਪੰਪ ਖਿੱਚਦਾ ਹੈ। ਹੂੰ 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 ਠੀਕ ਹੈ।
ਹਾਂ,
ਹਾਂਜੀ
15-20 ਦਿਨ ਹੋ ਗਏ, ਪਾਣੀ ਬਹੁਤ ਜ਼ਿਆਦਾ ਗੰਦਾ ਆ ਰਿਹਾ। ਅਸੀਂ ਸਾਰੇ ਘਰ ਦੇ ਬਿਮਾਰ ਪਏ ਹਾਂ। ਗੁੜੀਆ ਵੀ ਬਿਮਾਰ ਹੈ, ਮੈਂ ਆਪ ਵੀ ਖੁਦ ਬਿਮਾਰ ਹਾਂ, ਇਹ ਨਾਲ ਦੇ ਵੀ ਬਹੁਤ ਬਿਮਾਰ ਨੇ। ਤੇ ਇੱਥੇ ਕੋਈ ਆ ਨਹੀਂ ਰਿਹਾ ਸੀ। ਮੈਂ ਇੱਕ ਦਿਨ ਆਏ ਸੀ, ਉਸ ਦਿਨ ਸੈਂਪਲ ਲੈਣ ਆਏ ਸੀ, ਉਸ ਦਿਨ ਪਾਣੀ ਸਾਫ਼ ਆ ਰਿਹਾ ਸੀ, ਮੁੜ ਕੇ ਕੋਈ ਨਹੀਂ ਆਇਆ ਹੈਗਾ ਜੀ।
ਥੱਲੇ ਦੀ ਸਾਫ਼ ਪਾਣੀ ਮਿਲਦਾ ਹੀ ਹੈ, ਸਾਡੇ ਤੇ ਪਰਸੋਂ ਬਹੁਤ ਗੰਦਾ।
ਜੀ।
ਤੇ ਸਾਨੂੰ ਜਲਦੀ ਤੋਂ ਜਲਦੀ ਇਹ ਕਾਰਵਾਈ ਹੋਵੇ, ਅਸੀਂ ਬਹੁਤ ਪਰੇਸ਼ਾਨ ਹੋ ਰਹੇ।
जल्दी से जल्दी नहीं, एक दिन में कर दें। जल्दी से जल्दी नहीं, आज या कल में हो जाना चाहिए कि जल्दी से जल्दी ठीक हो जाए, ताकि सब, हमें नहीं कि सभी मोहल्ले को सहूलत है इस बात की कि हाँ भी पानी साफ हो चुका है। हम कब तक भरेंगे फिल्टरों का पानी? मेरी गुड़िया खुद 8 दिन हो गए बीमार है, उसको लूज मोशंस लगी हुई हैं। बंदा कितनी हॉस्पिटल से दवाइयाँ, मेडिसिन वगैरह लेगा?
ਜੀ ਬਾਈ, ਤੁਹਾਡਾ ਨਾਮ?
ਜਸਵਿੰਦਰਪਾਲ ਜੀ।
ਜਸਵਿੰਦਰ ਜੀ, ਕੀ ਮਾਮਲਾ ਹੈ?
ਮਾਮਲਾ ਇੱਦਾਂ ਜੀ, ਇਹ ਘੱਟੋ ਘੱਟ 15 ਦਿਨ ਹੋ ਗਏ, ਪਾਣੀ ਇੰਨਾ ਗੰਦਾ ਆ ਰਿਹਾ ਨਾ, ਨਜਾਇਜ਼ ਪਾਣੀ ਗੰਦਾ ਇੰਨਾ, ਯਾਨੀ ਕਿ ਯੈਲੋ ਕਲਰ ਦੇ, ਜਿਵੇਂ ਕਿ ਟਾਇਲਟ ਦਾ ਪਾਣੀ ਹੋਵੇ, ਇੰਨੀ ਗੰਦੀ ਸਮੈਲ ਹੈ। ਠੀਕ ਹੈ, ਉਸ ਤੇ ਬਾਵਜੂਦ ਵੀ ਸਾਰੇ ਅਸੀਂ ਫਿਲਟਰ ਵਾਲਾ ਪਾਣੀ ਪੀਣ ਦੇ ਉਹ ਆ ਮਜਬੂਰ ਹਾਂ। ਅਸੀਂ ਆਂਢੀ ਗੁਆਂਢੀ ਤੋਂ ਪਾਣੀ ਫਿਲਟਰ ਭਰ ਕੇ ਪੀਣ ਦੇ ਮਜਬੂਰ ਹਾਂ। ਹੁਣ ਆਹ ਲੇਡੀਜ਼ ਵੀ ਖੜੀਆਂ ਨੇ, ਇਹ ਸਾਰੇ ਮੰਦਰ ਦੇ ਪਾਣੀ ਚੋਂ ਭਰ ਕੇ ਆਉਂਦੇ, ਕਿਉਂਕਿ ਮੰਦਰ 'ਚ ਪਾਣੀ ਸਮਰਸੀਬਲ ਲੱਗਿਆ ਹੋਇਆ। ਠੀਕ ਹੈ, ਖੁਦ ਮੇਰੇ 3-4 ਦਿਨਾਂ ਤੋਂ ਮੇਰੇ ਮੰਮੀ ਵੀ ਢਿੱਲੇ ਨੇ ਬਹੁਤ ਜ਼ਿਆਦਾ, ਦੋ ਤਿੰਨ ਲੇਡੀਜ਼ ਹੋਰ ਵੀ ਢਿੱਲੇ ਨੇ ਮਹੱਲੇ ਚੋਂ ਵੀ। ਅਸੀਂ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਵੀ ਸਾਡੇ ਕੋਲ ਹਾਂ, ਇੱਕ ਵਾਰੀ ਸੈਂਪਲ ਲੈ ਗਏ ਸੀ ਭਰ ਕੇ, ਮੁੜ ਕੇ ਕੋਈ ਗੱਲ ਨਹੀਂ ਹੋਈ।
ਕੋਈ ਸਾਰ ਲੈਣ ਨਹੀਂ ਆਇਆ? ਮੁੜ ਕੇ ਕੋਈ ਕਿਸੇ ਨੇ ਕਾਰਵਾਈ ਨਹੀਂ ਕੀਤੀ, ਕੋਈ ਪੈਪਾਂ ਬਦਲਾਉਣ ਦੀ ਜਾਂ ਕੋਈ ਚੈੱਕ ਕਰਨ ਦੀ ਕੋਈ ਕੋਸ਼ਿਸ਼ ਨਹੀਂ ਕੀਤੀ?
ਹਫ਼ਤਾ ਹੋ ਗਿਆ ਪਾਣੀ ਦਾ ਸੈਂਪਲ ਲੈ ਕੇ ਗਏ ਨੂੰ ਬੋਤਲ 'ਚ ਵਿੱਚ, ਉਸ ਤੋਂ ਬਾਅਦ ਮੁੜ ਕੇ ਕੋਈ ਸੁਣਵਾਈ ਨਹੀਂ ਹੋਈ।
ਵੀ ਜਿਵੇਂ ਜਿਹਦੇ ਘਰ ਤਾਂ ਆਰਓ ਹੈਗਾ, ਚਲੋ ਉਹ ਤਾਂ ਪਿਊਰੀਫਾਈ ਹੋ ਕੇ ਪੀ ਰਿਹਾ ਪਾਣੀ, ਜਿਹਦੇ ਘਰ ਆਰਓ ਨਹੀਂ ਹੈ, ਉਹ ਦੱਸੋ ਵਿਚਾਰਾ ਕੀ ਕਰੇਗਾ? ਉਹ ਤਾਂ ਪੀਣ ਦਾ ਬਿਮਾਰ ਹੋਣਗੇ ਉਹ ਤਾਂ। ਇਸ ਚੀਜ਼ ਤੇ ਕੋਈ ਕਾਰਵਾਈ ਹੈ ਨਹੀਂ, ਨਾ ਕੋਈ ਸੁਣਵਾਈ ਹੈ।
ਸਾਰਾ ਮਹੱਲਾ
ਨਾ ਕੋਈ ਗੌਰ।
ਕਿੰਨੇ ਕੁ ਪਾਣੀ ਪੀਣ ਨਾਲ ਬਿਮਾਰ ਹੋਏ ਨੇ ਲੋਕ?
ਤੇ ਤਿੰਨ ਚਾਰ ਬੰਦੇ ਤਾਂ ਹੈ ਹੀ ਗਏ ਜਿਹੜੇ ਜਿਨ੍ਹਾਂ ਦੇ ਪੇਟ 'ਚ ਪ੍ਰੋਬਲਮ ਹੈ ਇਸ
ਹਰ ਘਰ 'ਚ ਬੰਦਾ ਇੱਕ ਦੋ ਬਿਮਾਰ ਹੋਇਆ। ਹਰ ਘਰ 'ਚ ਇੱਕ ਦੋ।
ਹਰ ਘਰ ਦੇ ਵਿੱਚ।
ਹਫਤਾ ਬਿਮਾਰ ਰਹੇ, ਹਫਤਾ ਬਿਮਾਰ ਰਹੇ।
ਮੈਂ ਖੁਦ ਅੱਜ ਸਵੇਰੇ ਬਾਲਟੀ ਭਰੀ ਨਾ ਪਾਣੀ ਦੀ, ਪਾਣੀ ਦੀ ਜਦੋਂ ਟੂਟੀ ਚਲਾਈ ਨਾ, ਇੰਨਾ ਯੈਲੋ ਪਾਣੀ, ਉੱਤੋਂ ਝੱਗ, ਇੰਨੀ ਗੰਦੀ ਸਮੈਲ, ਜਿਵੇਂ ਕਿ ਟਾਇਲਟ ਦਾ ਪਾਣੀ ਹੋਵੇ।
ਇਹ ਸਰ ਜੀ, ਪਾਣੀ ਪੀਣ ਦੀ ਦੇ ਬਜਾਏ ਨਹਾਣੇ ਨੂੰ ਜੀ ਨਹੀਂ ਕਰ ਰਿਹਾ ਜੀ, ਇੰਨਾ ਗੰਦਾ ਪਾਣੀ ਆ ਰਿਹਾ। ਖੁਦ ਘਰ ਦਾ ਕੋਈ ਨਾ ਕੋਈ ਜੀ ਬਿਮਾਰ ਹੋ ਰਿਹਾ ਜੀ। ਪਾਣੀ ਇੰਨੀ ਸਮੈਲ ਆਉਂਦੀ ਹੈ, ਘਰੇ ਖੜਨ ਤੇ ਜੀ ਉਹ ਮਜਬੂਰ ਕਰ ਦਿੰਦੀ ਹੈ ਜੀ, ਇੰਨਾ ਪਾਣੀ ਗੰਦਾ ਆ ਰਿਹਾ ਜੀ।
ਇਹ ਇੱਕ ਲਾਰਵਾ ਚੈੱਕ ਕਰਨ ਲਈ ਟੀਮ ਆਈ ਸੀਗੀ, ਠੀਕ ਆ, ਉਹ ਆ ਕੇ ਚਲੋ ਜਿਨ੍ਹਾਂ ਦਾ ਲਾਰਵਾ ਖਰਾਬ ਹੈ ਉਹਨਾਂ ਦੇ ਚਲਾਨ ਤਾਂ ਕੱਟ ਜਾਣਗੇ, ਜਿਹੜਾ ਇਹ ਪਾਣੀ ਗੰਦਾ ਆ ਰਿਹਾ ਇਹਦਾ ਕੌਣ ਉਹ ਜ਼ਿੰਮੇਵਾਰ ਹੈ? ਇਸ ਚੀਜ਼ ਦਾ ਜਵਾਬ।
ਕਿ ਵੀ ਲਾਰਵੇ ਵਾਲਾ ਦਾ ਚਲਾਨ ਕੱਟ ਜਾਂਦੇ ਨੇ, ਜਿਨ੍ਹਾਂ ਦਾ ਡੇਂਗੂ ਵਾਲੀ ਟੀਮ ਆਂਦੀ ਹੈ।
ਟੀਮ ਆਉਂਦੀ ਹੈ।
ਤੇ ਖਰਾਬ ਪਾਣੀ ਵੱਲ ਕੋਈ ਧਿਆਨ ਨਹੀਂ ਦੇ ਰਿਹਾ।
ਤੁਸੀਂ ਤਾਂ ਚਲੋ ਚਲਾਨ ਕੱਟ ਜਾਓਗੇ, ਇਹ ਜਿਹੜਾ ਗੰਦਾ ਪਾਣੀ ਆ ਰਿਹਾ, ਲੋਕ ਪੀਣ ਨੂੰ ਮਜਬੂਰ ਹੋਏ ਨੇ, ਉਹਨਾਂ ਦਾ ਕੌਣ ਵਾਲੀ ਵਾਰਸ ਹੈ, ਇਹ ਦੱਸੋ। ਉਹ ਕਹਿੰਦੇ ਕੋਈ ਨਹੀਂ, ਅਸੀਂ ਦੇਖਾਂਗੇ, ਗੱਲ ਕਰਾਂਗੇ, ਮੁੜ ਕੇ ਕੋਈ ਗੱਲ ਹੀ ਨਹੀਂ ਹੈਗੀ ਜੀ।
ਓਕੇ।
ਟਾਇਲਟ ਵਾਲਾ ਪੈਪ ਜੁਆਇੰਟ ਇਕੱਠਾ ਹੋ ਗਿਆ ਜੀ, ਪੀਣ ਵਾਲਾ ਪਾਣੀ ਤੇ ਉਹ ਗੰਦਾ ਇੰਨਾ ਸਮੈਲ ਮਾਰ ਰਿਹਾ ਜੀ, ਉਹ ਬਿਮਾਰ ਹੋ ਰਹੇ ਨੇ ਬੱਚੇ ਵੀ ਜੀ, ਕੋਈ ਪਾਣੀ ਪੀਣ ਨੂੰ ਨਹੀਂ ਜੀ, ਆਸ-ਪਾਸ ਤੋਂ ਪਾਣੀ ਭਰ ਕੇ ਲਿਆਉਂਦੇ ਆ ਪਏ ਬਾਹਰੋਂ ਜੀ।
ਤੇ ਉਹਦੇ ਨਾਲ ਆਪਣਾ ਗੁਜ਼ਰ ਬਸਰ ਕਰ ਰਹੇ ਹੋ?
ਹਾਂਜੀ, ਕੋਈ ਇੱਥੇ ਆ ਨਹੀਂ ਰਿਹਾ ਜੀ, ਕੋਈ ਸੁਣਵਾਈ ਨਹੀਂ ਕਰ ਰਿਹਾ ਜੀ। ਪਾਣੀ ਦੇਖ ਲਓ ਜੀ ਤੁਹਾਡੇ ਸਾਹਮਣੇ ਕਿੰਨਾ ਖਰਾਬ ਪਾਣੀ ਹੈ, ਨਹਾਉਣ ਨੂੰ ਮਜਬੂਰ ਨਹੀਂ ਜੀ, ਨਹਾਉਣ ਨੂੰ ਜੀ ਨਹੀਂ ਕਰਦਾ।
ਸਾਰਾ ਮਹੱਲਾ ਨਿਵਾਸੀ, ਇਹ ਵੀ ਸ਼ੁਕਰ ਹੈ ਵੀ ਮੰਦਰ ਦੇ ਵਿੱਚ ਸਮਰਸੀਬਲ ਲੱਗਿਆ ਹੋਇਆ। ਸਾਰਾ ਮਹੱਲਾ ਨਿਵਾਸੀ ਮੰਦਰ ਦੀ ਟੂਟੀ 'ਚੋਂ ਪਾਣੀ ਭਰਦਾ, ਕਿਉਂਕਿ ਉਹਦਾ ਉੱਥੇ ਸਮਰਸੀਬਲ ਲੱਗਿਆ ਹੋਇਆ। ਬਹੁਤ ਦਿੱਕਤ ਹੈ ਸਾਰੇ ਮਹੱਲੇ ਵਾਲਿਆਂ ਨੂੰ।
ਨਹੀਂ ਆ ਰਿਹਾ।
ਅਸੀਂ ਖੜੇ ਹਾਂ ਮੱਛੀਅੱਟਾ ਚੌਂਕ ਦੇ ਵਿੱਚ, ਮਹਾਵੀਰ ਮੰਦਿਰ ਦੇ ਨਾਲ ਹੈ, ਵਾਰਡ ਨੰਬਰ 19 ਹੈ, ਜਿੱਥੇ ਕਿ ਵੀ ਕਈ ਦਿਨ ਤੋਂ ਪਾਣੀ ਇੰਨਾ ਗੰਦਾ ਆ ਰਿਹਾ ਹੈ ਕਿ ਵੀ ਪੀਲੇ ਰੰਗਾ ਪਾਣੀ ਆ ਰਿਹਾ ਤੇ ਮਹੱਲਾ ਵਾਸੀਆਂ ਨੇ ਕਿਹਾ ਕਿ ਵੀ ਅੱਧਾ ਮਹੱਲਾ ਬਿਮਾਰ ਪਿਆ ਤੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਧਰ ਪਹੁੰਚ ਕੇ ਸਾਰ ਨਹੀਂ ਲੈ ਰਿਹਾ। ਹੁਣ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕਿਸ ਗੱਲ ਦੀ ਉਡੀਕ ਹੈ? ਜਦੋਂ ਡੇਂਗੂ ਵਾਲਾ ਲਾਰਵਾ ਦਾ ਪਾਣੀ, ਜਦੋਂ ਡੇਂਗੂ ਲਾਰਵਾ ਚੈੱਕ ਕਰਨਾ, ਉਦੋਂ ਤਾਂ ਮਿੰਟਾਂ ਮਿੰਟਾਂ 'ਚ ਆ ਕੇ ਚਲਾਨ ਕਰ ਜਾਂਦੇ ਨੇ ਅਧਿਕਾਰੀ, ਇਹ ਮਹੱਲਾ ਵਾਸੀ ਕਹਿ ਰਹੇ ਨੇ। ਤੇ ਹੁਣ ਇਹ ਗੰਦਾ ਪਾਣੀ ਜਿਹੜਾ ਘਰਾਂ ਦੇ ਵਿੱਚ ਜਾ ਰਿਹਾ, ਉਹਦੇ ਵੱਲ ਕਿਉਂ ਨਹੀਂ ਗੌਰ ਕੀਤੀ ਜਾ ਰਹੀ?
ਧੰਨਵਾਦ। ਤੁਸੀਂ ਕਿਹੜਾ ਘੱਟ ਹੋ ਪ੍ਰਸ਼ਾਸਨ ਨਾਲ, ਤੁਸੀਂ ਸਭ ਕੁਛ ਹੀ ਹੋ।
ਇਹ ਦੇਖੋ, ਕਈ ਥਾਵਾਂ ਤੋਂ ਪੈਪ ਟੁੱਟੇ ਹੋਏ ਨੇ। ਮਹੱਲਾ ਵਾਸੀ ਦਿਖਾ ਰਹੇ ਨੇ ਕਿ ਵੀ ਕਈ ਥਾਵਾਂ ਤੋਂ ਜਿਹੜੇ ਪੈਪ ਟੁੱਟੇ ਹੋਏ ਨੇ, ਇਸ ਪਾਸ ਕੋਈ ਵੀ ਗੌਰ ਨਹੀਂ ਕੀਤੀ ਜਾ ਰਹੀ। ਤੇ ਉਹਨਾਂ ਨੇ ਮੰਗ ਕੀਤੀ ਹੈ ਕਿ ਵੀ ਜਿਹੜੇ ਇਹ ਕਈ ਥਾਵਾਂ ਤੋਂ ਪੈਪ ਲੀਕ ਨੇ, ਇਹ ਪਾਈਪ ਜਿਹੜੇ ਲੀਕ ਨੇ, ਇਹਦੀ ਜਲਦੀ ਹੀ ਘੋਖ ਕੀਤੀ ਜਾਵੇ ਤੇ ਕਈ ਥਾਵਾਂ ਤੋਂ ਟੁੱਟੇ ਹੋਏ ਨੇ, ਇਸ ਵੱਲ ਧਿਆਨ ਦਿੱਤਾ ਜਾਵੇ। ਇਹ ਨਾ ਹੋਵੇ ਕੋਈ ਗੰਭੀਰ ਬਿਮਾਰੀ ਘਰ ਫੜ ਲਵੇ ਤੇ ਬਹੁਤ ਔਖਾ ਹੋ ਜਾਂਦਾ ਹੈ ਸਮਾਂ, ਕਿਉਂਕਿ ਪਹਿਲਾਂ ਹੀ ਘਰਾਂ ਦੇ ਗੁਜ਼ਾਰੇ ਕਿੰਨੇ ਕੁ ਨੇ, ਉਹ ਆਪਾਂ ਸਮਝ ਸਕਦੇ ਹਾਂ। ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਜਲਦੀ ਤੋਂ ਜਲਦੀ ਇਸ ਵੱਲ ਆ ਕੇ ਗੌਰ ਕਰੇ ਤੇ ਇਹਨਾਂ ਨੂੰ ਸਾਫ਼ ਪਾਣੀ ਮੁਹੱਈਆ ਕਰਵਾਵੇ।
ਹੈਲੋ।
ਹਾਂਜੀ ਪ੍ਰੇਮ ਜੀ।
ਈਓ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਸ ਤਰ੍ਹਾਂ ਹਾਂਜੀ ਹਾਂਜੀ, ਵਧੀਆ ਸਰ, ਵਧੀਆ ਜੀ, ਆਸ਼ੀਰਵਾਦ ਹੈ ਸਰ ਤੁਹਾਡਾ ਜੀ।
ਕੀ ਹਾਲ ਹੈ, ਠੀਕ ਹੋ ਜੀ? ਦੱਸੋ।
ਸਰ, ਹੁਕਮ ਇਸ ਤਰ੍ਹਾਂ ਹੈ, ਵਾਰਡ ਨੰਬਰ 19, ਵਾਰਡ ਨੰਬਰ 19, ਪ੍ਰਾਚੀਨ ਹਨੂਮਾਨ ਮੰਦਿਰ ਹੈ ਜੀ, ਮੱਛੀ ਅੱਡੇ ਚੌਂਕ ਤੋਂ ਅੱਗੇ।
ਅੱਛਾ ਜੀ।
15 ਦਿਨ ਤੋਂ ਇੰਨਾ ਕੁ ਗੰਦਾ ਪਾਣੀ ਆ ਰਿਹਾ ਸਰ, ਜਿਵੇਂ ਕਿ ਵੀ ਸੀਵਰੇਜ ਦਾ ਪਾਣੀ ਕੋਈ ਵਿੱਚ ਮਿਕਸ ਹੋ ਰਿਹਾ, ਕੋਈ ਪਾਈਪਾਂ ਟੁੱਟੀਆਂ ਹੋਈਆਂ ਨੇ।
ਦੱਸੋਗੇ ਮਾੜਾ ਜਿਹਾ ਘਰ ਕਿੱਥੇ ਹੈਗਾ ਜੀ?
ਮੈਂ ਸਰ ਉਹੀ ਸਰ ਦੱਸ ਰਿਹਾ ਜੀ, ਪ੍ਰਾਚੀਨ ਮੰਦਿਰ ਹੈ ਜੀ, ਇੱਕੋ ਹੀ ਹਨੂਮਾਨ ਮੰਦਿਰ ਹੈ ਸਮਾਣੇ ਸ਼ਹਿਰ ਦੇ ਵਿੱਚ।
ਅੱਛਾ।
ਤੇ ਵਾਰਡ ਨੰਬਰ 19 ਹੈ ਜੀ, ਮੱਛੀ ਅੱਡਾ ਚੌਂਕ ਤੋਂ ਥੋੜਾ ਜਿਹਾ ਹੀ ਅੱਗੇ ਹੈ ਕੁਛ। ਆਪਣੇ ਈਓ ਸਾਹਿਬ ਆਪਣੀ ਜਿਹੜੀ ਕਿ ਪੌੜੀਆਂ ਤੋਂ ਥੱਲੇ ਉਤਰਦਾ, ਇੰਨਾ ਕੁ ਰਸਤਾ ਬਸ।
ਅੱਛਾ।
ਤੁਹਾਡੇ ਦਫ਼ਤਰ ਤੋਂ ਜਿੰਨਾ ਆਪਾਂ ਥੱਲੇ ਉਤਰਦੇ ਆ ਨਾ ਸਰ, ਉਨਾ ਕੀ ਹੈ ਜੀ, ਮੱਛੀ ਅੱਡਾ ਚੌਂਕ ਤੋਂ ਇੰਨਾ ਕੀ ਫਾਸਲਾ ਹੈ ਦਫ਼ਤਰ ਤੁਹਾਡੇ ਜਿੰਨਾ।
ਹੁਣੇ ਭੇਜਦਾ ਜੀ, ਹੁਣੇ ਭਰਾਉਂਦਾ
ਸਰ। ਇੰਨਾ ਕੁ ਗੰਦਾ ਤੇ ਅੱਧਾ ਮਹੱਲਾ ਬਿਮਾਰ ਪਿਆ ਸਰ, ਅੱਧਾ ਮਹੱਲਾ ਜੀ।
ਅੱਛਾ ਜੀ, ਕੋਈ ਗੱਲ ਨਹੀਂ, ਮੈਂ ਚੈੱਕ ਕਰਦਾ, ਹੁਣੇ ਭੇਜਦਾ ਹੁਣੇ ਜੀ।
ਜੀ ਸਰ।
ਰਿਪੋਰਟ ਨਹੀਂ ਤੁਹਾਡੀ, ਤੁਸੀਂ ਦਿੱਤੀ ਰਿਪੋਰਟ?
ਨਹੀਂ ਨਹੀਂ ਸਰ, ਦੇਖੋ ਸਾਡੇ ਕੋਲ ਵੀ ਜਿਵੇਂ ਆਉਂਦੀ ਆ, ਅਸੀਂ ਵੀ ਤਾਂ ਹੀ ਤੁਹਾਨੂੰ ਦਿਆਂਗੇ, ਦਿੱਤਾ ਨਹੀਂ ਜੀ ਬਿਨਾਂ ਜੀ।
ਬਿਲਕੁਲ ਨਹੀਂ, ਮੈਂ ਹੁਣੇ ਭੇਜਦਾ ਜੀ, ਹੁਣੇ। ਹੁਣੇ ਲਾਉਂਦਾ ਜੀ।
ਜੀ ਸਰ, ਜੀ ਸਰ, ਧੰਨਵਾਦ ਜੀ, ਧੰਨਵਾਦ।